Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ ਦੇ ਇਹਨਾਂ ਮੁਲਾਜ਼ਮਾਂ ਨੂੰ ਪੰਜਾਬ ਸਰਕਾਰ ਵੱਲੋਂ ਵੱਡੀ ਰਾਹਤ, ਤਨਖਾਹਾਂ ਤਰੱਕੀਆਂ ਨੂੰ ਲੈ ਕੇ ਨਵਾਂ ਨੋਟੀਫਿਕੇਸ਼ਨ ਕੀਤਾ ਜਾਰੀ। ਮੁੱਖ ਮੰਤਰੀ bhagwant mann ਨੇ ਪੰਜਾਬ ਲਈ ਕੀਤੇ ਵੱਡੇ ਐਲਾਨ, ਨੌਜਵਾਨਾਂ ਨੂੰ ਮਿਲੇਗਾ ਰੁਜ਼ਗਾਰ, ਨਾਲ ਹੀ ਸੁਣਾਈ ਖੁਸ਼ਖਬਰੀ। ਦਸ ਤਰੀਕ ਨੂੰ ਭਾਨਾ ਸਿੱਧੂ ਹੋਵੇਗਾ ਰਿਹਾ, ਪੰਜਾਬ ਪੁਲਿਸ ਨੇ ਕਰਤਾ ਵੱਡਾ ਐਲਾਨ। ਨਵਜੋਤ ਸਿੱਧੂ ਨੂੰ ਛੱਡਣੀ ਪਵੇਗੀ ਕਾਂਗਰਸ ਪਾਰਟੀ, ਗਿਆਰਾਂ ਨੂੰ ਕਾਂਗਰਸ ਹਾਈਕਮਾਂਡ ਕਰੇਗੀ ਵੱਡਾ ਫੈਸਲਾ। ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਨੇ ਦਿੱਤਾ ਅਸਤੀਫਾ, ਨਿੱਜੀ ਕਾਰਨਾਂ ਦਾ ਦਿੱਤਾ ਹਵਾਲਾ। ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਸੁਣਾਈ ਵੱਡੀ ਖੁਸ਼ਖਬਰੀ, ਪੰਜਾਬ 'ਚ ਪੈਂਤੀ ਕਰੋੜ ਦੀ ਲਾਗਤ ਨਾਲ ਬਣੇਗਾ ਦੋ ਸੌ ਵੀਹ ਕੇਵੀ ਨਵਾਂ ਗ੍ਰਿਡ। ਪੰਜਾਬ 'ਚ ਲਗਾਤਾਰ ਬਦਲ ਰਿਹਾ ਮੌਸਮ, ਮੌਸਮ ਵਿਭਾਗ ਨੇ ਫੇਰ ਜਾਰੀ ਕੀਤਾ ਅਲਰਟ। ਹਾਈ ਕੋਰਟ ਦਾ ਪੰਜਾਬ ਸਰਕਾਰ ਨੂੰ ਝਟਕਾ, ਲਗਾਇਆ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ। ਨਗਰ ਨਿਗਮ ਦੇ ਮੁਲਾਜ਼ਮਾਂ ਨੂੰ ਪੰਜਾਬ ਸਰਕਾਰ ਵੱਲੋਂ ਵੱਡੀ ਰਾਹਤ ਮਿਲੀ ਹੈ, ਜਿਸ ਤਹਿਤ ਗਰੁੱਪ ਬੀ ਦੇ ਮੁਲਾਜ਼ਮਾਂ ਨੂੰ ਸਥਾਨਕ ਪੱਧਰ ਤੇ ਹੀ ਤਨਖਾਹ ਵਧਾਉਣ ਦੀ ਮਨਜ਼ੂਰੀ ਮਿਲੇਗੀ। ਇੱਥੇ ਦੱਸ ਦਈਏ ਕਿ ਲੋਕਲ ਬੋਡੀਜ਼ ਵਿਭਾਗ ਦੇ ਪ੍ਰਮੁੱਖ ਸਕੱਤਰ ਵੱਲੋਂ ਪਿਛਲੇ ਸਾਲ ਚਾਰ ਅਕਤੂਬਰ ਨੂੰ ਜਾਰੀ ਹੁਕਮਾਂ ਅਨੁਸਾਰ ਨਗਰ ਨਿਗਮ ਵਿੱਚ ਕੰਮ ਕਰਦੇ ਗਰੁੱਪ ਏ ਅਤੇ ਬੀ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਵਿੱਚ ਵਾਧਾ ਕਰਨ ਜਾਂ ਸਾਲਾਨਾ ਤਰੱਕੀ ਨੂੰ ਮਨਜ਼ੂਰੀ ਦੇਣ ਦਾ ਫੈਸਲਾ ਸਰਕਾਰ ਦੇ ਲੈਵਲ ਤੇ ਹੋਣ ਦਾ ਫਰਮਾਨ ਸੁਣਾਇਆ ਗਿਆ ਸੀ। ਇਸ ਫੈਸਲੇ ਦਾ ਮੁਲਾਜ਼ਮ ਯੂਨੀਅਨ ਵੱਲੋਂ ਇਹ ਕਹਿ ਕੇ ਵਿਰੋਧ ਕੀਤਾ ਗਿਆ ਸੀ ਕਿ ਪਹਿਲਾਂ ਗਰੁੱਪ ਬੀ ਦੇ ਮੁਲਾਜ਼ਮਾਂ ਦੇ ਏ ਸੀ ਪੀ ਸਕੀਮ ਜਾਂ ਐਕਸ ਇੰਡੀਆ ਲੀਵ ਦੇ ਕੇਸ ਸਰਕਾਰ ਦੇ ਲੈਵਲ ਤੇ ਡੀਲ ਕੀਤੇ ਜਾਂਦੇ ਹਨ। ਤਨਖਾਹ ਵਧਾਉਣ ਜਾਂ ਸਾਲਾਨਾ ਤਰੱਕੀਆਂ ਨੂੰ ਮਨਜ਼ੂਰੀ ਦੇਣ ਦਾ ਫੈਸਲਾ ਸਰਕਾਰੀ ਪੱਧਰ ਤੇ ਲਏ ਜਾਣ ਤੋਂ ਬਾਅਦ ਮੁਲਾਜ਼ਮਾਂ ਨੂੰ ਚੰਡੀਗੜ੍ਹ ਦਫ਼ਤਰ ਦੇ ਗੇੜੇ ਮਾਰਨ ਸਮੇਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ, ਜਿਸ ਦੇ ਮੱਦੇਨਜ਼ਰ ਸਰਕਾਰ ਨੇ ਆਪਣਾ ਫੈਸਲਾ ਬਦਲ ਲਿਆ ਹੈ, ਜਿਸ ਮੁਤਾਬਿਕ ਹੁਣ ਸਿਰਫ ਗਰੁੱਪ ਏ, ਗਰੁੱਪ ਬੀ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਵਧਾਉਣ ਜਾਂ ਸਾਲਾਨਾ ਤਰੱਕੀ ਨੂੰ ਮਨਜ਼ੂਰੀ ਦੇਣ ਦਾ ਫੈਸਲਾ ਸਰਕਾਰੀ ਪੱਧਰ ਤੇ ਲਿਆ ਜਾਵੇਗਾ। ਇਸ ਸੰਬੰਧੀ ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਪਿੰਡ ਚਮਰੋੜ ਵਿਖੇ ਪਹਿਲਾ ਐਨ ਆਰ I ਮਿਲਣੀ ਪ੍ਰੋਗਰਾਮ ਕਰਵਾਇਆ ਗਿਆ। ਇਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ bhagwant mann ਪਹੁੰਚੇ ਅਤੇ ਪ੍ਰੋਗਰਾਮ ਵਿੱਚ ਕਈ ਪ੍ਰਵਾਸੀ ਭਾਰਤੀਆਂ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਸੀਐਮ bhagwant mann ਨੇ ਕੁਝ ਵੱਡੇ ਐਲਾਨ ਕੀਤੇ ਹਨ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਪਠਾਨਕੋਟ ਵਿੱਚ ਵੱਡਾ ਗੋਆ ਬਣਾਇਆ ਜਾਵੇਗਾ, ਜਿਸ ਤੋਂ ਬਾਅਦ ਅਸਲ ਗੋਆ ਮਿਨੀ ਗੋਆ ਬਣ ਜਾਵੇਗਾ। ਇਸ ਦੇ ਨਾਲ ਹੀ ਇੱਥੇ ਇੱਕ ਫਿਲਮ ਸਿਟੀ ਵੀ ਬਣਾਈ ਜਾਵੇਗੀ, ਜਿਸ ਨਾਲ ਹਜ਼ਾਰਾਂ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ। ਉਹਨਾਂ ਕਿਹਾ ਕਿ ਫਿਲਮ ਸ਼ੁਰੂ ਵੀ ਪੰਜਾਬ ਵਿੱਚ ਹੋਵੇਗੀ ਤੇ ਰਿਲੀਜ਼ ਵੀ ਪੰਜਾਬ ਵਿੱਚ ਹੋਵੇਗੀ। ਬਾਲੀਵੁੱਡ ਦੀਆਂ ਨੱਬੇ ਫੀਸਦੀ ਫਿਲਮਾਂ ਪੰਜਾਬ ਤੋਂ ਬਣਦੀਆਂ ਹਨ। ਉਹਨਾਂ ਨੇ ਐਲਾਨ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਨਵਾਂ ਡੈਮ ਬਣ ਰਿਹਾ ਹੈ, ਜਿਸ ਨਾਲ ਦੋ ਸੌ ਸੋਲਾਂ ਮੈਗਾਵਾਟ ਹੋਰ ਬਿਜਲੀ ਪੈਦਾ ਕੀਤੀ ਜਾਵੇਗੀ। ਭਾਨਾ ਸਿੱਧੂ ਦੇ ਹੱਕ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਸਰਕਾਰ ਵਿਰੁੱਧ ਸੰਘਰਸ਼ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਭਾਨਾ ਸਿੱਧੂ ਦੀ ਛੇ ਦਿਨਾਂ ਬਾਅਦ ਬਿਨਾਂ ਸ਼ਰਤ ਦੇ ਰਿਹਾਈ ਹੋ ਸਕਦੀ ਹੈ। ਇਸ ਦਾ ਐਲਾਨ ਪੰਜਾਬ ਪੁਲਿਸ ਨੇ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਮਗਰੋਂ ਲਿਖਤੀ ਪੱਤਰ ਰਾਹੀਂ ਕੀਤਾ ਹੈ। ਦੱਸ ਦਈਏ ਕਿ ਪੰਦਰਾਂ ਕਿਸਾਨ ਸੰਗਠਨਾਂ ਨੇ ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਸੰਗਰੂਰ ਸਥਿਤ ਘਰ ਦੇ ਘਿਰਾਵ ਕਰਨ ਦਾ ਐਲਾਨ ਕੀਤਾ ਸੀ। ਇਹ ਪਤਾ ਚੱਲਦੇ ਹੀ ਪੁਲਿਸ ਨੇ ਸੰਗਰੂਰ ਅਤੇ ਮਾਨਸਾ ਵਿੱਚ ਕਿਸਾਨ ਲੀਡਰਾਂ ਨੂੰ ਘਰਾਂ ਵਿੱਚ ਅਰੈਸਟ ਕਰ ਲਿਆ ਸੀ ਅਤੇ ਇਸ ਦੇ ਨਾਲ ਹੀ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੂੰ ਵੀ ਨਜ਼ਰਬੰਦ ਕੀਤਾ ਗਿਆ ਸੀ। ਇਸ ਤੋਂ ਬਾਅਦ ਵੀ ਕਿਸਾਨ ਜਥੇਬੰਦੀਆਂ ਭਾਨਾ ਸਿੱਧੂ ਦੀ ਰਿਹਾਈ ਲਈ ਡਟੀ ਰਹੀਆਂ ਅਤੇ ਹੁਣ ਨਤੀਜਾ ਇਹ ਨਿਕਲਿਆ ਕਿ ਪੰਜਾਬ ਸਰਕਾਰ ਅਤੇ ਜਥੇਬੰਦੀਆਂ ਨਾਲ ਸਮਝੌਤਾ ਕਰਨ ਦੀ ਸਹਿਮਤੀ ਬਣੀ ਹੈ। ਹੁਣ ਭਾਨਾ ਸਿੱਧੂ ਦੀ ਛੇ ਦਿਨਾਂ ਦੇ ਅੰਦਰ ਅੰਦਰ ਬਿਨਾਂ ਕਿਸੇ ਸ਼ਰਤ ਦੇ ਰਿਹਾਈ ਹੋ ਸਕਦੀ ਹੈ। ਕਾਂਗਰਸ ਇੱਕ ਪਾਸੇ ਜਿੱਥੇ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ 'ਚ ਲੱਗੀ ਹੋਈ ਹੈ ਤੇ ਲਗਾਤਾਰ ਮੀਟਿੰਗ ਦਾ ਦੌਰ ਜਾਰੀ ਹੈ, ਦੂਜੇ ਪਾਸੇ ਪਾਰਟੀ ਦੇ ਅੰਦਰੂਨੀ ਕਲੇਸ਼ ਦਰਮਿਆਨ ਵੱਡੀ ਖਬਰ ਸਾਹਮਣੇ ਆਈ ਹੈ। ਕਾਂਗਰਸ ਹਾਈਕਮਾਂਡ ਨੇ ਨਵਜੋਤ ਸਿੰਘ ਸਿੱਧੂ ਖਿਲਾਫ ਸਖਤ ਕਾਰਵਾਈ ਕਰਨ ਦੀ ਤਿਆਰੀ ਕਰ ਲਈ ਹੈ। ਸੂਤਰਾਂ ਮੁਤਾਬਿਕ ਕਾਂਗਰਸ ਨੇ ਨਵਜੋਤ ਸਿੰਘ ਸਿੱਧੂ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕਰ ਦਿੱਤਾ ਹੈ। ਨੋਟਿਸ ਜਾਰੀ ਹੋਣ ਦੀਆਂ ਖਬਰਾਂ ਦਰਮਿਆਨ ਨਵਜੋਤ ਸਿੱਧੂ ਨੇ ਟਵਿੱਟਰ ਤੇ ਤੰਜ ਕੱਸਿਆ ਹੈ। ਸਿੱਧੂ ਨੇ ਆਖਿਆ ਕਿ ਇਹ ਦਬਦਬਾ, ਇਹ ਰਾਜ, ਇਹ ਨਸ਼ਾ, ਇਹ ਦੌਲਤ, ਹਰ ਕੋਈ ਕਿਰਾਏਦਾਰ ਹੈ ਅਤੇ ਘਰ ਬਦਲਦਾ ਰਹਿੰਦਾ ਹੈ। ਨਵਜੋਤ ਸਿੱਧੂ ਦੇ ਇਸ ਟਵੀਟ ਦੇ ਕਈ ਮਾਇਨੇ ਕੱਢੇ ਜਾ ਰਹੇ ਹਨ। ਇੱਥੇ ਇਹ ਵੀ ਦੱਸਣਯੋਗ ਹੈ ਕਿ ਲੋਕ ਸਭਾ ਚੋਣਾਂ ਦੀ ਰਣਨੀਤੀ ਦੇ ਚੱਲਦਿਆਂ ਇੱਕ ਫਰਵਰੀ ਨੂੰ ਕਾਂਗਰਸ ਚੋਣ ਕਮੇਟੀ ਦੀ ਅਹਿਮ ਮੀਟਿੰਗ ਹੋਈ ਸੀ। ਇਸ ਮੀਟਿੰਗ ਵਿੱਚੋਂ ਇਸ ਮੀਟਿੰਗ 'ਚੋਂ ਵੀ ਪਾਰਟੀ ਆਗੂ ਨਵਜੋਤ ਸਿੰਘ ਸਿੱਧੂ ਗਾਇਬ ਰਹੇ। ਉਹਨਾਂ ਨੇ ਕੁਝ ਹੋਰ ਕਾਂਗਰਸੀ ਆਗੂਆਂ ਨਾਲ ਵੱਖਰੇ ਤੌਰ ਤੇ ਮੀਟਿੰਗ ਕੀਤੀ ਸੀ। ਇਸ ਸਾਰੇ ਘਟਨਾਕ੍ਰਮ ਦਰਮਿਆਨ ਪਾਰਟੀ ਵੱਲੋਂ ਸਿੱਧੂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰਨ ਦੀ ਖਬਰ ਸਾਹਮਣੇ ਆਈ ਹੈ। ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਅਸਤੀਫਾ ਦੇ ਦਿੱਤਾ ਹੈ। ਨਿੱਜੀ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਉਹਨਾਂ ਨੇ ਆਪਣਾ ਅਸਤੀਫਾ ਰਾਸ਼ਟਰਪਤੀ ਨੂੰ ਭੇਜ ਦਿੱਤਾ ਹੈ। ਰਾਜਪਾਲ ਪੁਰੋਹਿਤ ਨੇ ਆਪਣੇ ਅਸਤੀਫੇ ਵਿੱਚ ਲਿਖਿਆ ਹੈ ਕਿ ਆਪਣੇ ਨਿੱਜੀ ਕਾਰਨਾਂ ਤੇ ਕੁਝ ਹੋਰ ਵਚਨਬੱਧਤਾਵਾਂ ਕਾਰਨ ਮੈਂ ਪੰਜਾਬ ਦੇ ਰਾਜਪਾਲ ਤੇ ਪ੍ਰਸ਼ਾਸਕ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਦੇ ਅਹੁਦੇ ਤੋਂ ਆਪਣਾ ਅਸਤੀਫਾ ਦਿੰਦਾ ਹਾਂ, ਕਿਰਪਾ ਕਰਕੇ ਇਸ ਨੂੰ ਸਵੀਕਾਰ ਕੀਤਾ ਜਾਵੇ। ਦੱਸ ਦਈਏ ਕਿ ਭਾਜਪਾ ਨਾਲ ਲੰਬੇ ਸਮੇਂ ਤੋਂ ਜੁੜੇ ਰਹੇ ਪੁਰੋਹਿਤ ਨੂੰ ਇੱਕੀ ਅਗਸਤ ਦੋ ਹਜ਼ਾਰ ਇੱਕੀ ਨੂੰ ਪੰਜਾਬ ਦਾ ਗਵਰਨਰ ਨਿਯੁਕਤ ਕੀਤਾ ਗਿਆ ਸੀ। ਉਹਨਾਂ ਨੇ ਇੱਕ ਸਤੰਬਰ ਦੋ ਹਜ਼ਾਰ ਇੱਕੀ ਨੂੰ ਆਪਣਾ ਅਹੁਦਾ ਸੰਭਾਲਿਆ ਸੀ। ਉਹ ਦੋ ਸਾਲ ਪੰਜ ਮਹੀਨੇ ਦੋ ਦਿਨ ਪੰਜਾਬ ਦੇ ਰਾਜਪਾਲ ਰਹੇ। ਇਸ ਤੋਂ ਪਹਿਲਾਂ ਉਹ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਇੱਕੀ ਤੱਕ ਤਾਮਿਲਨਾਡੂ ਤੇ ਸਾਲ ਦੋ ਹਜ਼ਾਰ ਸੋਲਾਂ ਵਿੱਚ ਦੋ ਹਜ਼ਾਰ ਸਤਾਰਾਂ ਤੱਕ ਅਸਾਮ ਦੇ ਰਾਜਪਾਲ ਰਹੇ। ਪੁਰੋਹਿਤ ਦਾ ਜਨਮ ਸੋਲਾਂ ਅਪ੍ਰੈਲ ਉੱਨੀ ਸੌ ਚਾਲੀ ਨੂੰ ਰਾਜਸਥਾਨ ਦੇ ਨਵਲਗੜ੍ਹ ਵਿੱਚ ਹੋਇਆ ਸੀ। ਮੁੱਖ ਮੰਤਰੀ ਪੰਜਾਬ bhagwant mann ਵੱਲੋਂ ਅਜਨਾਲਾ ਵਾਸੀਆਂ ਨੂੰ ਇੱਕ ਵੱਡਾ ਤੋਹਫ਼ਾ ਦਿੱਤਾ ਗਿਆ ਹੈ, ਜਿਸ ਅਧੀਨ ਛਿਆਹਠ ਕੇਵੀ ਗ੍ਰਿਡ ਨੂੰ ਦੋ ਸੌ ਵੀਹ ਕੇਵੀ ਗ੍ਰਿਡ ਵਿੱਚ ਤਬਦੀਲ ਕੀਤਾ ਜਾਵੇਗਾ, ਜਿਸ ਤੇ ਲਗਭਗ ਪੈਂਤੀ ਕਰੋੜ ਰੁਪਏ ਖਰਚ ਆਉਣਗੇ। ਇਸ ਦੇ ਨਾਲ ਹੀ ਅਜਨਾਲਾ ਹਲਕੇ ਵਿੱਚ ਪੱਚੀ ਕਰੋੜ ਰੁਪਏ ਦੀ ਲਾਗਤ ਨਾਲ ਬਿਜਲੀ ਦੇ ਪੋਲਾਂ ਦੀ ਲੰਬਾਈ ਗਿਆਰਾਂ ਮੀਟਰ ਤੱਕ ਕੀਤੀ ਜਾਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਦੱਸਿਆ ਕਿ ਸੰਨ ਉੱਨੀ ਸੌ ਅਠਾਹਠ ਤੋਂ ਬਣੇ ਛਿਆਹਠ ਕੇਵੀ ਗ੍ਰਿਡ ਨੂੰ ਦੋ ਸੌ ਵੀਹ ਕੇਵੀ ਗ੍ਰਿਡ ਬਣਾ ਦਿੱਤਾ ਜਾਵੇਗਾ। ਉਹਨਾਂ ਦੱਸਿਆ ਕਿ ਅੱਜ ਤੋਂ ਪਚਵੰਜਾ ਸਾਲ ਪਹਿਲਾਂ ਬਣਿਆ ਇਹ ਗ੍ਰਿਡ ਆਬਾਦੀ ਅਨੁਸਾਰ ਲੋਕਾਂ ਨੂੰ ਬਿਜਲੀ ਦੀ ਸਪਲਾਈ ਪ੍ਰਦਾਨ ਕਰਦਾ ਸੀ, ਪਰ ਲੰਬਾ ਸਮਾਂ ਬੀਤਣ ਉਪਰੰਤ ਕੋਈ ਕਾਂਗਰਸ ਅਤੇ ਅਕਾਲੀ ਸਰਕਾਰ ਨੇ ਰਾਜ ਕੀਤਾ, ਪਰ ਇਸ ਗ੍ਰਿਡ ਦੀ ਸਾਰ ਨਹੀਂ ਲਈ। ਉਹਨਾਂ ਕਿਹਾ ਕਿ ਸਾਡੀ ਸਰਕਾਰ ਦੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਲੋਕਾਂ ਨਾਲ ਨਿਰੰਤਰ ਬਿਜਲੀ ਦੀ ਸਪਲਾਈ ਦਾ ਵਾਅਦਾ ਕੀਤਾ ਸੀ, ਜਿਸ ਨੂੰ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਪੂਰਾ ਕਰਦੇ ਹੋਏ ਪੈਂਤੀ ਕਰੋੜ ਰੁਪਏ ਦੀ ਲਾਗਤ ਨਾਲ ਦੋ ਸੌ ਵੀਹ ਕੇਵੀ ਗ੍ਰਿਡ ਕਰਨ ਦੀ ਮਨਜ਼ੂਰੀ ਦਿੱਤੀ ਹੈ। ਪੰਜਾਬ ਵਿੱਚ ਲਗਾਤਾਰ ਮੌਸਮ ਆਪਣੇ ਰੰਗ ਦਿਖਾ ਰਿਹਾ ਹੈ। ਕੱਲ੍ਹ ਸਵੇਰੇ ਪੰਜਾਬ ਵਿੱਚ ਕਈ ਥਾਵਾਂ ਤੇ ਸੰਘਣਾ ਕੋਹਰਾ ਦੇਖਣ ਨੂੰ ਮਿਲਿਆ, ਪਰ ਦਸ ਵਜੇ ਦੇ ਕਰੀਬ ਧੁੱਪ ਨਿਕਲਣ ਨਾਲ ਮੌਸਮ ਸਾਫ਼ ਹੋ ਗਿਆ। ਇਸ ਨਾਲ ਜ਼ਿਆਦਾਤਰ ਤਾਪਮਾਨ ਸੋਲਾਂ ਤੋਂ ਵੀਹ ਡਿਗਰੀ ਦੇ ਦਰਮਿਆਨ ਰਿਹਾ ਹੈ ਅਤੇ ਹੁਣ ਫਿਰ ਮੌਸਮ ਵਿਭਾਗ ਨੇ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਮੁਤਾਬਿਕ ਅੱਜ ਤੋਂ ਕੱਲ੍ਹ ਤੱਕ ਮੀਂਹ ਦਾ ਦੌਰ ਜਾਰੀ ਰਹੇਗਾ। ਚਾਰ ਫਰਵਰੀ ਯਾਨੀ ਅੱਜ ਜ਼ਿਆਦਾ ਜ਼ਿਲ੍ਹਿਆਂ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ। ਇਹ ਬਦਲਾਅ ਵੈਸਟਰਨ ਡਿਸਟਰਬੈਂਸ ਕਰਕੇ ਆਇਆ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਵੱਡਾ ਝਟਕਾ ਦਿੰਦਿਆਂ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਲਾਇਆ ਹੈ। ਪੰਜਾਬ ਹਰਿਆਣਾ ਹਾਈ ਕੋਰਟ ਨੇ ਭਰਤੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਨਿਯਮਾਂ ਵਿੱਚ ਕੀਤੀ ਗਈ ਸੋਧ ਤੇ ਪੰਜਾਬ ਸਰਕਾਰ ਦੇ ਗੈਰ ਜ਼ਿੰਮੇਵਾਰਾਨਾ ਰਵੱਈਏ ਨੂੰ ਗੈਰ ਕਾਨੂੰਨੀ ਕਰਾਰ ਦਿੰਦੇ ਹੋਏ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਹੈ। ਹਾਈ ਕੋਰਟ ਨੇ ਕਿਹਾ ਕਿ ਅਜਿਹਾ ਫੈਸਲਾ ਕਾਨੂੰਨ ਦੇ ਸ਼ਾਸਨ ਲਈ ਸ਼ਰਾਪ ਹੈ ਅਤੇ ਸੰਵਿਧਾਨ ਦੀ ਧਾਰਾ ਚੌਦਾਂ ਦੀ ਵੀ ਉਲੰਘਣਾ ਹੈ। ਇਹਨਾਂ ਟਿੱਪਣੀਆਂ ਦੇ ਨਾਲ ਹੀ ਹਾਈ ਕੋਰਟ ਨੇ ਲਾਜ਼ਮੀ ਯੋਗਤਾ ਪ੍ਰੀਖਿਆ ਨੂੰ ਖਤਮ ਕਰਨ ਦੇ ਹੁਕਮਾਂ ਨੂੰ ਰੱਦ ਕਰ ਦਿੱਤਾ ਹੈ ਅਤੇ ਸਿਰਫ ਯੋਗਤਾ ਪ੍ਰੀਖਿਆ ਪਾਸ ਕਰਨ ਵਾਲੇ ਬਿਨੈਕਾਰਾਂ ਦਾ ਨਤੀਜਾ ਜਾਰੀ ਕਰਨ ਦੇ ਹੁਕਮ ਦਿੱਤੇ ਹਨ।
ਦੋ ਹਜ਼ਾਰ ਦੋ ਤੋਂ ਲਾ ਲਓ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਬਾਈ ਤੱਕ ਦੋ ਬੰਦਿਆਂ ਦਾ ਰਾਜ ਰਿਹਾ ਜੀ, ਬਾਦਲ ਦਾ ਤੇ ਕੈਪਟਨ ਦਾ। ਤੇ ਉਹਨਾਂ ਨਾਲ ਇੱਕ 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 ਉਹਨਾਂ ਦੇ ਨਾਲ ਸੀ, ਬਾਦਲ ਦਾ ਮੁੰਡਾ ਸੀ, ਕੈਪਟਨ ਦੀ ਉਹ ਪਤਾ ਨਹੀਂ ਕੀ ਲੱਗਦੀ ਸੀ, ਤਿੰਨੇ ਚਾਰੇ ਜਾਣੇ ਸੀ ਬਸ। ਇਹ ਉਹ ਵੀ ਐਨ ਆਰ I C, N R I ਨਹੀਂ ਰਹਿੰਦੇ ਇੰਡੀਆ, ਦੁਬਈ ਦੁਬਈ ਰਹਿੰਦੀ, ਪਤਾ ਨਹੀਂ ਕਿੱਥੇ ਰਹਿੰਦੀ। ਸਾਰਾ ਪੰਜਾਬ ਲੁੱਟ ਕੇ ਉਹ ਲੈ ਗਏ। ਕਰ ਲੋ ਕੀ ਕਰੋਗੇ ਦੱਸੋ। ਫਿਰ ਕਹਿੰਦੇ ਆ ਜੀ, ਜਦੋਂ ਪੁੱਛਦੇ ਆ ਵੀ bhagwant mann ਸਰਕਾਰ ਤਾਂ ਪੋਜ਼ਿਟਿਵ ਕੰਮ ਕਰ ਰਹੀ ਹੈ, ਲੁੱਟਿਆ ਤਾਂ ਤੁਸੀਂ ਸੀ, ਫਿਰ ਕਹਿੰਦੇ ਸਾਨੂੰ ਸਜ਼ਾ ਮਿਲ ਤਾਂ ਗਈ ਜੀ, ਸਾਨੂੰ ਹਰਾਤਾ। ਹਰਾਉਣਾ ਸਜ਼ਾ ਹੈ? ਜੇ ਕੋਈ ਬੰਦਾ ਕਤਲ ਕਰ ਦੇ ਜਾਂ ਬੈਂਕ ਲੁੱਟ ਲੇ ਕੋਈ, ਉਹ ਤੋਂ ਬਾਅਦ ਉਹ ਵੋਟਾਂ 'ਚ ਖੜਾ ਹੋ ਜੇ, ਵੋਟਾਂ 'ਚ ਉਹ ਹਾਰ ਜੇ, ਤਾਂ ਫਿਰ ਉਹਦਾ ਬੈਂਕ ਦਾ ਡਾਕਾ ਜਾਂ ਕਤਲ ਜਿਹੜਾ ਮਾਫ ਹੈ ਬਸ। ਉਹ ਕਹਿੰਦਾ ਮੈਂ ਹਾਰ ਤਾਂ ਗਿਆ ਜੀ, ਮੈਨੂੰ ਸਜ਼ਾ ਮਿਲ ਗਈ। ਐ ਨਹੀਂ ਸਜ਼ਾ ਮਿਲਦੀ, ਇਹ ਤਾਂ ਹਜੇ ਲੋਕਾਂ ਨੇ ਵੋਟਾਂ ਵਾਲੀ ਦਿੱਤੀ ਹੈ, ਨੋਟਾਂ ਵਾਲੀ ਸਜ਼ਾ ਤਾਂ ਹਜੇ ਮੈਂ ਦੇਣੀ ਹੈ ਤੁਹਾਨੂੰ। ਉਹਨੂੰ ਪਤਾ ਲੱਗੂਗਾ ਇਹਨਾਂ ਨੂੰ ਕਿ ਜਿਹੜੇ ਤੁਸੀਂ ਪੰਜਾਬ ਦੇ ਨੋਟ ਖਾਧੇ ਆ ਨਾ, ਜਿਹੜੇ ਪੰਜਾਬ ਨੂੰ ਲੁੱਟ ਕੇ ਖਾਧਾ ਹੈ, ਬੜੇ ਬੜੇ ਪਹਾੜ, ਦਸ ਹਜ਼ਾਰ ਏਕੜ ਤੱਕ ਇਕੱਲੇ ਕੁਲਦੀਪ ਧਾਲੀਵਾਲ ਨੇ ਨਜਾਇਜ਼ ਕਬਜ਼ੇ ਛੜਾਈ ਹੈ, ਛੜਾਈ ਸਾਰੇ ਵੱਡੇ ਬੰਦੇ ਤੋਂ। ਦਸ ਹਜ਼ਾਰ ਪੰਚਾਇਤੀ ਏਕੜ ਫੋਰੈਸਟ ਦੀ ਜ਼ਮੀਨ ਕੁਲਦੀਪ ਧਾਲੀਵਾਲ ਨੇ। ਦੱਸੋ ਜੀ, ਦੱਬੀ ਬੈਠੇ ਆ ਜੀ, ਕਬਜ਼ੇ ਕਰੀ ਬੈਠੇ ਆ ਜੀ, ਸਾਡੀ ਹੋ ਗਈ ਜੀ। ਕਿਉਂ ਬਈ? ਲੋਕਾਂ ਦੀ ਜ਼ਮੀਨ ਹੈ, ਪੰਚਾਇਤਾਂ ਦੀ ਜ਼ਮੀਨ ਹੈ, ਪੰਚਾਇਤਾਂ ਨੂੰ ਪੈਸੇ ਆਉਣ। ਆਹ ਸਾਰਾ ਜਿਹੜਾ ਏਰੀਆ ਨਾ ਜੋ ਡਿਵੈਲਪ ਹੋ ਗਿਆ, ਇਹਦੇ ਚੋਂ ਆ ਜਿਹੜੇ ਸਾਰੇ ਇਸ ਇਲਾਕੇ ਦੇ ਪਿੰਡ ਨੇ, ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਪ੍ਰੋਫਿਟ ਦੇ ਵਿੱਚੋਂ ਹਿੱਸਾ ਜਾਊਗਾ, ਪਿੰਡਾਂ ਦੀਆਂ ਪੰਚਾਇਤਾਂ ਨੂੰ ਜਾਊਗਾ, ਇੱਥੋਂ ਦੇ ਲੋਕਾਂ ਨੂੰ ਕੰਮ ਮਿਲੂਗਾ। ਇਹ ਹੁੰਦੀਆਂ ਪਾਲਿਸੀਜ਼, ਇਹ ਹੁੰਦਾ ਵਿਜ਼ਨ। ਐਵੇਂ ਗੱਲ ਨਹੀਂ ਬਾਤ ਨਹੀਂ, ਪੰਜ ਪੰਜ ਸਾਲ ਕੋਈ ਉਹ ਲੈ ਹੁਣ ਉਹ ਤੁਰ ਪਿਆ ਕਹਿੰਦਾ ਪੰਜਾਬ ਬਚਾਓ। ਲੈ ਦੱਸ, ਉਹ ਤੁਹਾਡੇ ਤੋਂ ਤਾਂ ਬਚਾਉਣਾ ਹੈ।
ਕੀ ਤੋਂ ਬਚਾਈਏ ਹੁਣ? ਹਜੇ ਮੁਸ਼ਕਲ ਨਾਲ ਹਜੇ ਬਚਣ ਲੱਗਿਆ, ਕਹਿੰਦਾ ਕਹਿੰਦਾ ਪੰਜਾਬ ਬਚਾਓ ਜੀ। ਮੈਂ ਕਿਹਾ ਸ਼੍ਰੋਮਣੀ ਅਕਾਲੀ ਦਲ ਤੋਂ ਪੰਜਾਬ ਬਚਾਓ ਯਾਤਰਾ, ਇਹ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਨਹੀਂ ਹੈਗੀ। ਉਹ ਕੈਪਟਨ ਸਾਹਿਬ ਦੀ ਬੇਟੀ ਕਹਿੰਦੇ ਜੀ ਉਹਨੂੰ ਲਾਂਚ ਕਰਨਾ ਹੈ, ਇੱਕ ਤਾਂ ਲਾਂਚ ਕਰਦੇ ਆ ਇਹ ਵੀ ਰਾਜਨੀਤੀ 'ਚ ਲਾਂਚ ਕਰਨਾ ਹੈ, ਜਿਵੇਂ ਸ਼੍ਰੀ ਹਰੀਕੋਟਾ ਤੋਂ ਕੋਈ ਰਾਕਟ ਲਾਂਚ ਕਰਦੇ ਆ ਨਾ, ਲਾਂਚ ਕਰਨਾ। ਮੈਂ ਵੀ ਸੁਣਨ ਲੱਗ ਗਿਆ, ਮੈਂ ਕਿਹਾ ਦੇਖਦੇ ਆ ਭਾਈ ਕੈਸੀ ਲਾਂਚਿੰਗ ਹੈ। ਉਹਨੇ ਹੁਣ ਆ ਗਏ ਉਹ ਬੀਜੇਪੀ ਦੇ ਕਾਫੀ ਵੱਡੇ ਵੱਡੇ ਲੀਡਰ ਆ ਗਏ ਦਿੱਲੀ ਤੋਂ। ਉਹਨੇ ਬੋਲਣਾ ਸੀਗਾ ਵੀ ਮੇਰੇ ਡੈਡੀ ਨੇ ਇੱਕ ਸੌ ਚੁਤਾਲੀ ਕਰੋੜ ਰੁਪਇਆ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ ਖਰਚਿਆ, ਆਹ ਬੋਲਣਾ ਸੀ। ਉਹ ਕਹਿੰਦੀ ਮੇਰੇ ਡੈਡ ਨੇ ਇੱਕ ਸੌ ਚੁਤਾਲੀ ਕਰੋੜ ਰੁਪਏ ਬਿਊਟੀਫਿਕੇਸ਼ਨ ਤੇ ਖਰਚੇ। ਮੈਨੂੰ ਪਤਾ ਲੱਗ ਗਿਆ, ਮੈਨੂੰ ਸੌ ਤਾਂ ਕਹਿਣਾ ਹੁੰਦਾ, ਚੁਤਾਲੀ ਨਹੀਂ ਕਹਿਣਾ ਹੁੰਦਾ ਇਹਨੂੰ। ਉਹ ਤਾਂ ਸਿੱਖਣ, ਕਿਉਂਕਿ ਗਿਣਤੀ ਵੀ ਸੌ ਤੋਂ ਗਾਂਹ ਸ਼ੁਰੂ ਹੁੰਦੀ ਹੈ, ਇਹਨਾਂ ਨੂੰ ਕੀ ਪਤਾ ਥੱਲੇ ਉਣਹੱਤਰ, ਉਣਾਹਠ, ਉਨਾਸੀ ਵੀ ਹੁੰਦੇ ਆ।
ਮੇਨ ਸਮੱਸਿਆ ਜਦੋਂ ਦੀ ਮੈਂ ਆਈ ਇਹੀ ਸੁਣਦੀ ਆ ਰਹੀ ਹਾਂ ਕਿ ਸੀਵਰ ਦੀ ਸਮੱਸਿਆ, ਪੀਣ ਵਾਲੇ ਪਾਣੀ ਦੀ ਸਮੱਸਿਆ, ਪਾਣੀ ਪਹੁੰਚਦਾ ਨਹੀਂ ਹਰ ਹਲਕੇ ਤੱਕ ਔਰ ਗੰਦਾ ਪਾਣੀ ਦੀ ਸਮੱਸਿਆ। ਸੋ ਉਹਨੂੰ ਹੱਲ ਕਰਨ ਲਈ ਅਸੀਂ ਪ੍ਰਪੋਜ਼ਲ ਤਿਆਰ ਕੀਤੇ, ਬਾਰ-ਬਾਰ ਟੀਮ ਨੇ ਵਿਜ਼ਿਟ ਕੀਤਾ। ਸੋ bhagwant mann ਜੀ, ਮੁੱਖ ਮੰਤਰੀ ਪੰਜਾਬ ਜੀ ਨੇ ਸਾਨੂੰ ਤੇਈ ਕਰੋੜ ਦੀ ਜਿਹੜੀ ਗ੍ਰਾਂਟ ਹੈ ਉਹ ਮਲੋਟ 'ਚ ਸਾਫ਼ ਪਾਣੀ ਮੁਹੱਈਆ ਕਰਾਉਣ ਲਈ ਜਾਰੀ ਕੀਤੀ ਆ। ਅਤੇ ਅੱਜ ਚੰਡੀਗੜ੍ਹ ਤੋਂ ਟੀਮ ਆਈ ਹੈ ਪੂਰੀ, ਮੇਰੇ ਨਾਲ ਐਕਸ਼ਨ ਸਾਹਿਬ ਖੜ੍ਹੇ ਨੇ, ਮਹਿਕਮਾ ਖੜ੍ਹਾ ਹੈ। ਅਸੀਂ ਜਿਹੜੇ ਜਿਹੜੇ ਏਰੀਏ ਵੀ ਇਸ ਦਿੱਕਤ ਦਾ ਸਾਹਮਣਾ ਕਰ ਰਹੇ ਸੀ ਉੱਥੇ ਵਿਜ਼ਿਟ ਕਰ ਰਹੇ ਹਾਂ ਅਤੇ ਉੱਥੇ ਇੱਕ ਤਾਂ ਪਾਣੀ ਦੀਆਂ ਪੀਣ ਵਾਲੇ ਪਾਣੀ ਦੀਆਂ ਪਾਈਪਾਂ ਦਾ ਜਾਲ ਵਿਛਾਇਆ ਜਾਏਗਾ, ਜਿੱਥੇ ਸਾਨੂੰ ਲੱਗਦਾ ਕਿ ਗੰਦੇ ਪਾਣੀ ਦੀ ਪ੍ਰੋਬਲਮ ਆ ਰਹੀ ਸੀ ਉਹਨੂੰ ਸੌਟ ਆਊਟ ਕੀਤਾ ਜਾਏਗਾ। ਮੇਰੇ ਖਿਆਲ ਵਿੱਚ ਸੱਤ ਅੱਠ ਨੌ ਵਾਰਡ, ਇਹ ਤੇਰ੍ਹਾਂ ਵਾਰਡ ਹੈ ਔਰ ਰਵਿਦਾਸ ਨਗਰ ਦੇ ਵੀ ਕੁਛ ਏਰੀਏ ਨੂੰ ਜਿੱਥੇ ਜਿੱਥੇ ਵੀ ਪ੍ਰੋਬਲਮ ਸੀ ਉਹ ਸਾਰੀ ਨਿਜਾਤ ਮਿਲੇਗੀ ਮਲੋਟ ਨੂੰ। ਔਰ ਅੱਜ ਜਿਵੇਂ ਟੀਮ ਆਈ ਹੈ, ਹਫ਼ਤਾ ਭਰ ਇਹਨਾਂ ਨੇ ਸਾਰਾ ਦੇਖਣਾ ਘੁੰਮ ਫਿਰ ਕੇ। ਉਸ ਤੋਂ ਬਾਅਦ ਮਲੋਟ ਵਾਸੀਆਂ ਨਾਲ ਮੇਰਾ ਵਾਅਦਾ ਕਿ ਤਿੰਨ ਚਾਰ ਮਹੀਨਿਆਂ ਦੇ ਵਿੱਚ ਅਸੀਂ ਇਹ ਜਿਹੜੀ ਪ੍ਰੋਬਲਮ ਆ ਰਹੀ ਸੀ ਲੋਕਾਂ ਨੂੰ, ਇਹਨੂੰ ਸੌਟ ਆਊਟ ਕਰ ਦੇਵਾਂਗੇ।
ਪਿਛਲੇ ਮਹੱਲਿਆਂ 'ਚ ਜੋ ਹੈ ਸੀਵਰੇਜ ਦਾ ਕੰਮ ਚਾਲੂ ਕਰੇ, ਰਵਿਦਾਸ ਮਹੱਲੇ ਹੋਰ, ਉੱਥੇ ਅਜੇ ਤੱਕ ਵੀ ਕੁਛ ਹੋਇਆ ਨਹੀਂ ਚਾਲੂ।
ਸੀਵਰੇਜ ਦੀ ਸਾਡੇ ਕੋਲੇ ਪਹਿਲਾਂ ਵੀ ਚੌਂਤੀ ਕਰੋੜ ਦੀ ਜਿਹੜੀ ਗ੍ਰਾਂਟ ਸਰਕਾਰ ਵੱਲੋਂ ਦਿੱਤੀ ਗਈ ਸੀ ਔਰ ਸ਼ੁਰੂ ਵੀ ਹੋਇਆ ਸੀ, ਪਰ ਪ੍ਰੋਬਲਮ ਇਹ ਹੈ ਕਿ ਥੋੜ੍ਹੀ ਜਿਹੀ ਸਮਝਣ ਵਾਲੀ ਗੱਲ ਹੈ ਕਿ ਜਿੱਥੋਂ ਮੇਨ ਡਰੇਨੇਜ ਹੋਣੀ ਹੈ ਉਹ ਪਾਈਪਾਂ ਦਾ ਬਹੁਤ ਬੁਰਾ ਹਾਲ ਹੈ, ਪਤਾ ਨਹੀਂ ਕਿੰਨੇ ਸਾਲ ਹੋ ਗਏ ਕਿਸੇ ਨੇ ਦੇਖਿਆ ਹੀ ਨਹੀਂ। ਔਰ ਜਿਹੜੀਆਂ ਪਾਈਪਾਂ ਦੀ ਅਸੀਂ ਕੋਈ ਟੈਂਡਰ ਵਗੈਰਾ ਜਿਹਨਾਂ ਲਈ ਲਾਏ ਸੀ ਉਹ ਸਿਰੇ ਨਹੀਂ ਚੜ੍ਹਿਆ। ਉਸ ਤੋਂ ਬਾਅਦ ਮਹਿਕਮੇ ਵੱਲੋਂ ਹੋਰ ਮਹਿੰਗੀਆਂ ਪਾਈਪਾਂ, ਵਧੀਆ ਪਾਈਪਾਂ ਦੀ ਜਿਹੜੀ ਡਿਮਾਂਡ ਕੀਤੀ ਗਈ ਹੈ। ਔਰ ਖੁਸ਼ੀ ਦੀ ਗੱਲ ਹੈ ਕਿ ਮਾਨ ਸਾਹਿਬ ਨੇ ਉਹ ਵਾਧੂ ਖਰਚਾ ਦੇਣ ਲਈ ਵੀ ਮਲੋਟ ਨੂੰ ਮਨਜ਼ੂਰੀ ਦੇ ਦਿੱਤੀ ਹੈ ਅਤੇ ਉਹ ਵੀ ਅਸੀਂ ਕੰਮ ਜਿਹੜਾ ਸੀਵਰੇਜ ਦਾ ਬਾਰ-ਬਾਰ ਕਦੇ ਕਿਸੇ ਵਾਰਡ 'ਚੋਂ ਪਾਣੀ, ਕਦੇ ਕਿਸੇ 'ਚ ਓਵਰਫਲੋ, ਉਹ ਅਸੀਂ ਤਕਰੀਬਨ ਪਚਾਸੀ ਪਰਸੈਂਟ ਤੱਕ ਉਹ ਸੌਰਟ ਆਊਟ ਕਰ ਲਵਾਂਗੇ। ਟਾਈਮ ਜ਼ਰੂਰ ਲੱਗੇਗਾ, ਪਰ ਇਸ ਸਾਲ ਦੇ ਵਿੱਚ ਵਿੱਚ ਜਿਹੜੀ ਮਲੋਟ ਦੀ ਚਿਰਾਂ ਤੋਂ ਚੱਲੀ ਆ ਰਹੀ ਸਮੱਸਿਆ, ਬਾਰ-ਬਾਰ ਸੀਵਰੇਜ ਦਾ ਆਊਟਫਲੋ, ਉਹ ਬਿਲਕੁਲ ਖਤਮ ਕਰ ਦੇਵਾਂਗੇ।
ਨਵੇਂ ਵੀ ਬਣਾਏ ਜਾ ਰਿਹਾ ਕੋਈ ਆਪਣੇ ਵੱਲੋਂ ਵਾਟਰ ਵਰਕਸ ਵਗੈਰਾ ਕੋਈ ਉਹਨਾਂ ਦੇ?
ਅਸੀਂ ਅੱਠ ਨੰਬਰ ਵਾਰਡ ਦੇ ਵਿੱਚ ਲੋਕਾਂ ਨੂੰ ਪਾਣੀ ਮੁਹੱਈਆ ਕਰਾਉਣ ਦੇ ਲਈ ਉੱਥੇ ਨਵਾਂ ਵਾਟਰ ਵਰਕਸ ਦੀ ਜਿਹੜੀ ਕੰਸਟਰਕਸ਼ਨ ਹੋਏਗੀ ਔਰ ਉੱਥੋਂ ਮੇਨ ਟ੍ਰਿਬਿਊਟਰੀਜ਼ ਜਿੱਥੇ ਜਿੱਥੇ ਵੀ ਪਾਣੀ ਦੇਣਾ, ਪਾਈਪਲਾਈਨ ਵਿਛਾਈ ਜਾਏਗੀ।
ਦੇਖੋ, ਇਹਨਾਂ ਨੇ ਛੇ ਦਿਨ ਦੇ ਵਿੱਚ ਉਹਨੂੰ ਛੱਡਣ ਦੀ ਗੱਲ ਕਹੀ ਹੈ ਕਿ ਜਿਹੜੀ ਵੀ ਕਾਨੂੰਨੀ ਪ੍ਰਕਿਰਿਆ ਸੀ ਕਰਕੇ ਪਰਚੇ ਡਿਸਚਾਰਜ ਕਰਕੇ ਛੱਡ ਦਿੱਤਾ ਜਾਵੇ। ਅੱਜ ਤਿੰਨ ਦਸ ਤਰੀਕ ਤੱਕ ਇਹਨਾਂ ਨੇ ਸਮਾਂ ਮੰਗਿਆ। ਲਿਖਤੀ ਤੌਰ ਦੇ ਉੱਤੇ ਏਡੀਜੀਪੀ ਵੱਲੋਂ, ਡੀਆਈਜੀ ਵੱਲੋਂ, ਆਈਜੀ ਵੱਲੋਂ ਲਿਖਤੀ ਤੌਰ ਦੇ ਉੱਤੇ ਦੋਨਾਂ ਤਰ੍ਹਾਂ ਦੀ ਬੈਠ ਕੇ ਲਿਖਤੀ ਸਹਿਮਤੀ ਹੋਈ ਹੈ। ਉਹ ਲਿਖਤੀ ਦੇ ਕੇ ਗਏ ਆ, ਬੋਲ ਕੇ ਵੀ ਗਏ ਆ ਕਿ ਅਸੀਂ ਦਸ ਤਰੀਕ ਤੱਕ ਉਹਨੂੰ ਭਾਨੇ ਨੂੰ ਜਿਹੜਾ ਬਿਨਾਂ ਸ਼ਰਤ ਉਹ ਛੱਡ ਰਹੇ ਹਾਂ।
ਇੰਨੇ ਦਿਨਾਂ ਦਾ ਸਮਾਂ ਕਿਉਂ ਲੱਗਦਾ?
ਉਹਦੇ 'ਚ ਅਸੀਂ ਇਹ ਗੱਲ ਵੀ ਕੀਤੀ ਸੀ, ਨੌਜਵਾਨਾਂ ਦਾ ਵੀ ਇਹ ਸਵਾਲ ਸੀ, ਅਸੀਂ ਵੀ ਕਹਿੰਦੇ ਸੀ ਵੀ ਅੱਜ ਹੀ ਕਿਉਂ ਨਹੀਂ, ਤੁਸੀਂ ਅੱਜ ਹੀ ਰੁੱਕਾ ਭੇਜੋ, ਛੱਡ ਦਿਓ। ਉਹ ਕਹਿੰਦੇ ਜੇ ਤਾਂ ਮਦਈ ਹੁੰਦੀ ਪੁਲਿਸ ਤਾਂ ਅੱਜ ਹੀ ਛੱਡ ਦਿੰਦੇ, ਮਦਈ ਨੇ ਪ੍ਰਾਈਵੇਟ ਬੰਦੇ ਕਿਸੇ ਨੇ ਜਿਹਦੀ ਚੈਨੀ ਖੜੇ ਤਾਂ ਇਹਨਾਂ ਨਹੀਂ ਕੀਤੇ ਨੇ ਨਾ, ਚਾਹੇ ਉਹ ਚੈਨੀ ਖੋਹਣ ਦਾ ਪਰਚਾ ਪਾਇਆ, ਚਾਹੇ ਉਹ ਫਿਰੌਤੀ ਦਾ ਪਾਇਆ, ਉਹਨਾਂ ਵੱਲੋਂ ਦਰਖਾਸਤਾਂ ਦਵਾ ਕੇ ਮੰਨ ਲਓ ਇਹ ਡਿਸਚਾਰਜ ਹੋਣੇ ਆ ਪਰਚੇ। ਉਹ ਸਾਰੀ ਪ੍ਰਕਿਰਿਆ ਦੇ ਵਿੱਚ ਲਿਆ ਕੇ ਇਹਨਾਂ ਨੂੰ ਆਹ ਦਿਨ ਤਾਂ ਇਹਨਾਂ ਨੇ ਮੰਗਿਆ। ਕੋਈ ਗੱਲ ਨਹੀਂ, ਜੇ ਇਹ ਬੇਵਫਾਈ ਕਰਦੇ ਆ, ਭਰੋਸਾ ਤੋੜਦੇ ਆ, ਨਹੀਂ ਗੱਲ ਤੇ ਉਤਰਦੇ, ਫਿਰ ਕਿਹੜਾ ਅਸੀਂ ਕਿਤੇ ਚਲੇ ਗਏ ਆ। ਦੇਖੋ, ਆਪਣਾ ਉਨੱਤੀ ਨੂੰ ਵੱਡਾ ਇਕੱਠ ਹੋਇਆ, ਪਰ ਇਹਨਾਂ ਦਾ ਇੱਕ ਅੱਜ ਵਹਿਮ ਤੋੜਤਾ, ਭਰਮ ਤੋੜਤਾ, ਜਿਹੜਾ ਭੁਲੇਖਾ ਪਾਲ ਲਿਆ ਸੀ ਸਰਕਾਰ ਨੇ ਕਿ ਅਸੀਂ ਇੱਕ ਤਰੀਕ ਨੂੰ ਮਾਨ ਸਾਹਿਬ ਦਾ ਪ੍ਰੋਗਰਾਮ ਜਿਹੜਾ ਉਹ ਬਿਲਕੁਲ ਹੀ ਫਲਾਪ ਕਰਤਾ ਸੀਗਾ, ਪਰ ਉਹਨੂੰ ਲੱਗਦਾ ਸੀ ਵੀ ਐ ਨੌਜਵਾਨੀ ਆਉਣੀ ਨਹੀਂ। ਬਥੇਰੀਆਂ ਰੋਕਾਂ ਲਾਈਆਂ, ਬਥੇਰੇ ਡਰਾਵੇ, ਰਾਤ ਬੋਹੇ ਕੱਲ੍ਹ ਲੰਗਰ ਤਿਆਰ ਕਰਦੇ ਬੋਹੇ ਗੁਰੂ ਘਰ ਦੇ ਵਿੱਚ ਚਾਰ ਸਿੰਘ ਇਹਨਾਂ ਨੇ ਕੁੱਟੇ ਆ ਪੁਲਿਸ ਨੇ। ਇਹਨਾਂ ਨੇ ਬੀਬੀਆਂ ਨੂੰ ਵੀ ਬੁਰਾ ਭਲਾ ਕਿਹਾ, ਇਹਨਾਂ ਨੇ ਇੱਥੋਂ ਤੱਕ ਵੀ ਨੌਜਵਾਨਾਂ ਨੂੰ ਫੋਨ ਕਰਕੇ ਡਰਾਇਆ ਵੀ ਹੈ, ਘਰਾਂ 'ਚ ਨਜ਼ਰਬੰਦ ਵੀ ਕੀਤਾ, ਅੱਜ ਨੌਜਵਾਨਾਂ ਨੇ ਡਾਂਗਾਂ ਵੀ ਮਾਰੀਆਂ, ਪੱਤਰਕਾਰਾਂ ਦੇ ਮੋਬਾਈਲ ਵੀ ਭੰਨੇ ਆ, ਬਹੁਤ ਕੁਝ ਕੀਤਾ ਅੱਜ ਪੁਲਿਸ ਨੇ। ਪਰ ਮੈਂ ਕਹਿੰਦਾ ਇੰਨੇ ਜ਼ਬਰ ਦੀ ਵਿੱਚ ਵੀ ਸਾਡੇ ਨੌਜਵਾਨ ਡੋਲੇ ਨਹੀਂ, ਪਰਵਾਹ ਨਹੀਂ ਕੀਤੀ, ਜ਼ਬਰ ਦਾ ਮੂੰਹ ਤੋੜ ਜਵਾਬ ਦਿੱਤਾ, ਹੰਕਾਰ ਨੂੰ ਤੋੜਿਆ। ਹੰਕਾਰ ਨੂੰ ਅਸੀਂ ਕਹਿੰਦੇ ਹਾਂ ਮਾਰ ਹੁੰਦੀ ਆ, ਇਹ ਹੰਕਾਰ ਦੇ ਉੱਤੇ ਅੱਜ ਜਿੱਤ ਹੈ ਸੱਚਾਈ ਦੀ, ਇਹ ਜਿੱਤ ਹੈ ਪੰਜਾਬ ਦੇ ਲੋਕਾਂ ਦੀ। ਮੈਂ ਇੱਕ ਮਿੰਟ ਬਾਈ, ਮੈਂ ਧੰਨਵਾਦ ਕਰਨਾ ਚਾਹੁੰਦਾ। ਦੇਖੋ, ਇਹ ਉਹ ਨੌਜਵਾਨੀ ਆ, ਮੈਂ ਹਮੇਸ਼ਾ ਇਹਨਾਂ ਨੂੰ ਕਹਿਣਾ ਵੀ ਭਾਈ ਤੁਸੀਂ ਉਹ ਫੋਰਸਾਂ ਜਿਹੜੀਆਂ ਜਿੱਤ ਵੱਲ ਲੈ ਕੇ ਜਾਂਦੀਆਂ, ਚਾਹੇ ਦਿੱਲੀ ਅਸੀਂ ਗਏ ਤਾਂ ਇਹੀ ਫੋਰਸਾਂ ਸੀ, ਅੱਜ ਵੀ ਇਹੀ ਫੋਰਸਾਂ ਨੇ। ਬਸ ਜਾਬਤੇ ਤੋਂ ਕੰਮ ਲਿਆ ਕਰੋ, ਸਬਰ ਤੋਂ ਕੰਮ ਲਓ। ਕਈ ਵਾਰੀ ਸਾਡੇ ਤੇ ਇਲਜ਼ਾਮ ਇਹ ਲੱਗਦਾ ਵੀ ਇਹ ਭੜਕਾਹਟ ਵਾਲੀ ਕਾਰਵਾਈ ਕਰ ਜਾਂਦੇ ਆ ਜੀ, ਇਹ ਹੁੱਲੜਬਾਜ਼ ਨੇ ਜੀ, ਇਹ ਮਾਹੌਲ ਖਰਾਬ ਕਰ ਦਿੰਦੇ ਆ। ਤਾਂ ਪਰ ਅੱਜ ਨੌਜਵਾਨਾਂ ਨੇ ਦਿਖਾਤਾ ਕਿ ਅਸੀਂ ਹਰ ਤਰੀਕੇ ਦਾ ਜਵਾਬ ਦੇਣ ਨੂੰ ਤਿਆਰ ਹਾਂ। ਸਾਡੇ ਕੋਲੇ ਮੀਰੀ ਦਾ ਸਿਧਾਂਤ ਵੀ ਹੈ, ਪੀਰੀ ਦਾ ਸਿਧਾਂਤ ਵੀ ਹੈ। ਸੋ ਧੰਨਵਾਦ ਬਾਈ, ਮੈਂ ਦਿਲੋਂ ਧੰਨਵਾਦ ਕਰਦਾ ਹੱਥ ਬੰਨ੍ਹ ਕੇ ਨੌਜਵਾਨਾਂ ਦਾ, ਮੈਂ ਕਦਰਦਾਨ ਆ। ਇੱਕ ਭੈਣ ਸਾਡੀ ਮੱਲ ਵਾਲੇ ਪਿੰਡ ਤੋਂ, ਬਠਿੰਡੇ ਤੋਂ ਪਰੇ ਪਿੰਡ ਆ ਮੱਲ ਵਾਲਾ, ਉੱਥੋਂ ਕੱਲੀ ਆਈ ਆ ਬੱਸ ਚੜ੍ਹ ਕੇ ਵਿਚਾਰੀ। ਮੈਂ ਕਹਿੰਦਾ ਕਿਹੜਾ ਜ਼ਿਲ੍ਹਾ ਪੰਜਾਬ ਦਾ, ਰਾਜਸਥਾਨ, ਕਰਨਾਲ, ਇਧਰੋਂ ਹੋਰ ਹਰਿਆਣੇ ਦੇ ਵਿੱਚੋਂ ਦਿੱਲੀ ਤੱਕ ਦੇ ਨੌਜਵਾਨ ਜਿੱਥੇ ਆਏ ਆ। ਸੋ ਇਹ ਜਿਹੜੀ ਗੱਲ ਇਕੱਲੇ ਭਾਨੇ ਸਿੱਧੂ ਦੀ ਨਹੀਂ ਆ, ਗੱਲ ਹੈ ਜ਼ਬਰ ਦੇ ਖਿਲਾਫ, ਗੱਲ ਹੈ ਜ਼ੁਲਮ ਦੇ ਖਿਲਾਫ, ਗੱਲ ਜਿਹੜੀ ਆਵਾਜ਼ ਉੱਠੀ ਹੈ, ਜਿਹੜੀ ਆਵਾਜ਼ ਨੂੰ ਦੱਬਣ ਨੂੰ ਫਿਰਦੇ ਆ ਕਿ ਅਸੀਂ ਕਿਸੇ ਮੀਡੀਆ ਨੂੰ ਦੱਬ ਲਾਂਗੇ, ਕਿਸੇ ਅਸੀਂ ਨੌਜਵਾਨ ਦੇ ਪਰਚੇ ਪਾ ਕੇ ਦੱਬ ਲਾਂਗੇ, ਉਹ ਆਵਾਜ਼ ਦੱਬੀ ਨਹੀਂ ਜਾਣੀ।
ਲੱਗੇ ਵੀ ਤੁਸੀਂ ਕਹਿ ਰਹੇ ਹੋ ਮਦਈ ਪੁਲਿਸ ਨਹੀਂ ਹੈਗੀ, ਇਹ ਇੰਨਾ ਪੋਸੀਬਲ ਹੋਏਗਾ ਜਿਹੜੇ ਏਜੰਟਾਂ ਨੇ, ਜਿਨ੍ਹਾਂ ਨੇ ਕਾਰਵਾਈਆਂ ਕਰਵਾਈਆਂ ਨੇ, ਉਹਨਾਂ ਨੂੰ ਮਨਾਉਣਾ ਸੌਖਾ ਹੋਏਗਾ ਕਿ ਇਹ ਕਾਰਵਾਈ ਨਾ ਕਰੋ, ਆਪਦੇ ਜਿਹੜੀਆਂ ਐਫ ਆਈ ਆਰ ਨੇ ਉਹ ਵਾਪਸ ਲਓ?
ਦੇਖੋ, ਜਿਹੜੇ ਖਾਸ ਤੌਰ ਤੇ ਇਸ ਤਰ੍ਹਾਂ ਦੇ ਮੁਕੱਦਮੇ ਹੁੰਦੇ ਨੇ, ਜਿਹੜੀਆਂ ਦਰਖਾਸਤਾਂ ਹੁੰਦੀਆਂ ਨੇ ਚਾਰ ਸੌ ਵੀਹ ਦੀਆਂ, ਚਾਰ ਸੌ ਵੀਹ ਦੀ ਦਰਖਾਸਤ ਦੇ ਵਿੱਚ ਸਿੱਧਾ ਮੁਕੱਦਮਾ ਦਰਜ ਨਹੀਂ ਹੁੰਦਾ, ਉਹ 'ਚ ਪੜਤਾਲ ਹੁੰਦੀ। ਪਰ ਇਹਨਾਂ ਨੇ ਕੀ ਕੀਤਾ ਹੋਇਆ, ਸਿੱਧੇ ਮੁਕੱਦਮੇ ਪਾਏ ਆ। ਕਿਸੇ ਨੂੰ ਦਰਖਾਸਤ ਦਿੱਤੀ ਵੀ ਭਾਨੇ ਨੇ ਦਸ ਹਜ਼ਾਰ ਰੁਪਈਆ ਮੰਗ ਲਿਆ, ਦੇ ਦਿਓ ਪਰਚਾ, ਭਾਨੇ ਨੇ ਚੈਨੀ ਖੋਹ ਲਈ ਦੇ, ਹੈ ਤਾਂ ਸਰਕਾਰ ਦੀ ਖੜੇ ਕੀਤੇ ਹੋਏ ਸੀ ਨਾ ਬੰਦੇ ਤਾਂ। ਇਹ ਕਿਹੜਾ ਕੋਈ ਇਹ ਆਪਣਾ ਕੋਈ ਆਪ ਉੱਠ ਕੇ ਆਏ ਸੀ।